ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ 3 ਕੁ ਵਜੇ ਦਾ ਟਾਈਮ ਆ। ਸਹਿਜਪ੍ਰੀਤ ਹੋਣੀ ਆ ਗਏ ਸਕੂਲੋਂ ਤੇ ਮੈਂ ਹਟੀ ਸੀਗੀ ਕੱਪੜੇ ਵਗੈਰਾ ਧੋ ਕੇ, ਮਤਲਬ ਕੱਪੜੇ ਤਾਂ ਕੱਦੀ ਧੋਣ ਲੱਗੀ ਹੋਈ ਹਾਂ, 1 ਵਜੇ ਮਸ਼ੀਨ ਲਾਤੀ ਸੀਗੀ। ਬਸ ਅੱਜ ਕੱਪੜੇ ਬਹੁਤ ਜ਼ਿਆਦਾ ਸੀਗੇ ਹੋਏ ਪਏ, ਦੂਰੇ ਦੂਰੇ ਪਾਏ ਹੋਏ ਨੇ ਤਾਰਾਂ ਤੇ, ਤੇ ਬਾਕੀ ਇੱਧਰ ਉੱਪਰ ਪਾਏ ਹੋਏ ਨੇ। ਕੱਲ੍ਹ ਹਵਾ ਚੱਲਦੀ ਕਰਕੇ ਕੱਲ੍ਹ ਧੋ ਨਹੀਂ ਹੋਏ ਹੈਗੇ, ਪਰਸੋਂ ਵੀ ਨਹੀਂ ਧੋ ਹੋਏ ਹੈਗੇ ਤੇ ਕਾਫੀ ਜ਼ਿਆਦਾ ਹੋ ਗਏ ਸੀਗੇ। ਫਿਰ ਅੱਜ ਮੈਂ ਸਾਰੇ ਧੋਤੇ, ਦੁਪਹਿਰੇ ਜਿਹੇ ਮਸ਼ੀਨ ਲਾਤੀ ਸੀਗੀ, ਹੁਣ ਨਿਬੜਿਆ ਏ। ਕਿਉਂਕਿ ਜੀ ਫਿਰ ਬੱਚਿਆਂ ਦੀਆਂ ਆ ਕੇ ਡਰੈਸਾਂ ਖੋਲ੍ਹਤੀਆਂ, ਉਹ ਵੀ ਧੋਣੀਆਂ ਸੀਗੀਆਂ। ਹੁਣ ਮਸ਼ੀਨ ਵਗੈਰਾ ਧੋ ਕੇ ਹਟੀ ਹਾਂ। ਤੇ ਕੱਲ੍ਹ ਵਾਲੀ ਜਿਹੜੀ ਹਵਾ ਚੱਲੀ ਨਾ, ਉਹਦੇ ਨਾਲ ਸਹਿਜ ਦੇ ਪਾਪਾ ਨੂੰ ਵੀ ਬੁਖਾਰ ਚੜ੍ਹ ਗਿਆ। ਹੁਣ ਸਹਿਜਪ੍ਰੀਤ ਨੂੰ ਉਡੀਕਦੀ ਸੀਗੀ, ਮੈਂ ਕਿਹਾ ਵੀ ਚਲੋ ਆ ਕੇ ਕੰਮ ਕਰਾ ਦੂਗਾ। ਉਹਦੇ ਪਾਪਾ ਤੋਂ ਤਾਂ ਅੱਜ ਸਵੇਰੇ ਕੰਮ ਨਹੀਂ ਮੇਰੇ ਨਾਲ ਕਰਵਾ ਹੋਇਆ ਤੇ ਉਹ ਤਾਂ ਟੀਕਾ ਲਵਾ ਕੇ ਆਪਦੇ ਪੈ ਗਏ ਸੀਗੇ ਦਵਾਈ ਲੈ ਕੇ। ਤੇ ਫਿਰ ਮੈਂ ਕਿਹਾ ਚਲੋ ਸਹਿਜ ਕਰਾ ਦੂਗਾ ਆ ਕੇ। ਹੁਣ ਸਹਿਜ ਨੇ ਆ ਕੇ ਦੱਸਿਆ, ਕਹਿੰਦਾ ਮੰਮੀ ਮੈਂ ਵੀ ਬਿਮਾਰ ਆਂ, ਵੀ ਸਿਰ ਦੁਖਦਾ ਸੀਗਾ, ਸਾਰੀ ਦਿਹਾੜੀ ਸਿਰ ਦੁਖੀ ਗਿਆ। ਫਿਰ ਮੈਂ ਉਹਨੂੰ ਕਿਹਾ ਮੈਂ ਤੂੰ ਛੁੱਟੀ ਲੈ ਕੇ ਆ ਜਾਂਦਾ, ਛੁੱਟੀ ਲੈ ਕੇ ਵੀ ਨਹੀਂ ਆਇਆ ਹੈਗਾ। ਤੇ ਹੁਣ ਚਾਹ ਵਗੈਰਾ ਪੀ ਰਿਹਾ ਏ। ਮੈਂ ਤਾਂ ਉਹਦੀ ਵਾਸਤੇ ਬੈਠੀ ਸੀਗੀ, ਮੈਂ ਕਿਹਾ ਚੱਲ ਆ ਕੇ ਵੀ ਕੰਮ ਕਰਾ ਦੂਗਾ ਮੇਰੇ ਨਾਲ। ਤੇ ਹੁਣ ਉਹ ਕਹਿੰਦਾ ਮੈਨੂੰ ਤਾਂ ਬੁਖਾਰ ਜਿਹੇ ਵਾਂਗੂ ਹੋਇਆ ਪਿਆ ਏ। ਚੱਲ ਫਿਰ ਮੈਂ ਕਿਹਾ ਵੀ ਚੱਲ ਹੌਲੀ ਹੌਲੀ ਕਰਾ ਦੇ, ਕਿਉਂਕਿ ਜੀ ਸਵੇਰੇ ਜਦ ਬੱਚੇ ਚਲੇ ਗਏ ਉਸ ਟਾਈਮ ਉਹ ਉਨੇ ਕੁ ਟਾਈਮ ਤੱਕ ਤਾਂ ਉਹਦਾ ਪਾਪਾ ਠੀਕ ਸੀਗਾ। ਉਸ ਤੋਂ ਬਾਅਦ ਨਾ ਬੱਚੇ ਗਿਆ ਤੋਂ ਬਾਅਦ ਇੱਕ ਲੱਖ ਤੱਕ ਕੰਮ 'ਤੇ ਜਿਹੜਾ ਬੁਖਾਰ ਚੜ੍ਹ ਗਿਆ। ਫਿਰ ਬੱਚਿਆਂ ਨੂੰ ਤੋਰ ਕੇ ਮੈਂ ਡੰਗਰਾਂ ਦਾ ਕਰਦੀ ਹੁੰਦੀ ਹਾਂ ਕੰਮ, ਤੇ ਫਿਰ ਉਹਦੇ ਪਾਪਾ ਨੂੰ ਬੁਖਾਰ ਚੜ੍ਹ ਗਿਆ ਤੇ ਉਹ ਪੈ ਗਈ ਤੇ ਗੋਹਾ ਵਗੈਰਾ ਨਹੀਂ ਮੇਰੇ ਨਾਲ ਚਕਵਾ ਹੋਇਆ। ਫਿਰ ਮੈਂ ਉੱਦਾਂ ਹੀ ਸੁੰਬਰ ਕੇ ਸਾਰੀਆਂ ਢੇਰੀਆਂ ਲਾ ਕੇ ਆ ਗਈ ਸੀਗੀ। ਤੇ ਹੁਣ ਆਪਣਾ ਗੋਹਾ ਉੱਕਣੇ ਪਿਆ ਏ। ਅੱਜ ਆਪਾਂ ਲੇਟ ਹੋ ਗਏ ਗੋਹਾ ਚੱਕਣ ਨੂੰ। ਫਿਰ ਹੁਣ ਮੈਂ ਸਹਿਜ ਨੂੰ ਕਿਹਾ ਵੀ ਮੇਰੇ ਨਾਲ ਹੁਣ ਚਕਵਾ ਦੇ, ਤੇ ਵੀ ਚੱਲ ਤਸਲੇ ਤਸਲੇ ਚਕਵਾ ਦੇ ਵੀ ਕੋਲ ਬਹਿ ਕੇ, ਬਾਕੀ ਫਿਰ ਮੈਂ ਕੰਮ ਕਰ ਲੂੰਗੀ ਆਪੇ। ਨਹੀਂ ਤੂੰ ਪੱਠੇ ਚਕਵਾ ਦੇ। ਹੁਣ ਪੱਠੇ ਦਾ ਵੀ ਮੈਨੂੰ ਹੀ ਕਰਨਾ ਪੈਣਾ। ਹੁਣ ਮੈਂ ਚੱਲਦੀ ਹਾਂ ਥੱਲੇ ਨੂੰ। ਇੱਥੇ ਥੋੜ੍ਹੀ ਚਾਹ ਬਣਾ ਕੇ ਦੇ ਰਹੀ ਸੀਗੀ ਮੈਂ, ਚਾਹ ਧਰੀ ਹੋਈ ਸੀਗੀ। ਫਿਰ ਚੱਲਦੇ ਹਾਂ, ਕੰਮ ਕਰਦੇ ਹਾਂ ਹੁਣ ਪਸ਼ੂਆਂ ਦਾ, ਪੱਠੇ ਵੱਢਦੇ ਹਾਂ, ਨਾਲੇ ਨਾਲੇ ਗੋਹਾ ਚਕਵਾਉਂਦੇ ਹਾਂ ਸਹਿਜ ਤੋਂ। ਅੱਜ ਤਾਂ ਸਾਰੇ ਕੰਮ ਲੇਟ ਹੋ ਗਏ। ਇੱਕ ਸਿਰ ਧੋਣੇ ਵਾਲਾ ਸੀਗਾ, ਹੁਣ ਸਿਰ ਧੋ ਕੇ ਹਟੀ ਹਾਂ। ਮੈਨੂੰ ਵੀ ਹੁਣ ਠੰਡਾ ਠੰਡਾ ਲੱਗ ਰਿਹਾ ਸਿਰ, ਹਾਲੇ ਸੁੱਕਿਆ ਨੀਗਾ, ਵਾਲ ਗਿੱਲੇ ਨੇ ਮੇਰੇ।
ਬਸ ਚਾਹ ਬਣ ਜਾਵੇ, ਫਿਰ ਚੱਲਦੇ ਆਪਾਂ। ਉਹ ਚਾਹ ਘੱਟ ਗਈ ਸੀ ਤੇ ਪਾਪਾ ਨੇ ਲੈਣੀ ਆ ਹੋਰ, ਤੇ ਮੈਂ ਕਿਹਾ ਚੱਲ ਬਣਾ ਦਿੰਦੇ ਹਾਂ, ਫਿਰ ਚੱਲਦੇ ਹਾਂ। ਹੁਣ ਲੱਗੀ ਆ ਕੰਮ ਕਾਰ, ਸਾਰੇ ਕੰਮ ਲੇਟ ਹੋ ਗਏ ਅੱਜ ਤਾਂ। ਕੱਲ੍ਹ ਵਾਲੀ ਹਵਾ ਨੇ ਇੰਨਾ ਖਰਾਬ ਕਰਿਆ, ਸਾਰਿਆਂ ਦੀ ਸਿਹਤ ਵਿਗੜ ਗਈ। ਪਤਾ ਰਾਤੀ ਕੀ ਹੋਇਆ? ਸਹਿਜ ਰਾਤ ਸ਼ਾਮ ਜਿਹੇ ਨੂੰ ਨਹਾਉਂਦਾ ਹੁੰਦਾ, ਰਾਤੀ ਨਹਾ ਕੇ ਪੌੜੀਆਂ ਚੜ੍ਹਿਆ ਇੱਕ ਲੱਤ, ਫਿਰ ਉਹ ਹਵਾ ਪੈ ਗਈ ਪਿੰਡੇ ਨੂੰ। ਤੇ ਉਹਦਾ ਪਾਪਾ ਤਾਂ ਚਲੋ ਪਹਿਲੇ ਬਿਮਾਰ ਸੀਗਾ, ਹੱਡ ਪੈਰ ਜਿਹੇ ਦੁਖਦੇ ਸੀਗੇ, ਹੁਣ ਬੁਖਾਰ ਚੜ੍ਹ ਗਿਆ, ਉਹ ਜ਼ਿਆਦਾ ਹੋ ਗਿਆ ਬੁਖਾਰ ਹੈ ਨਾ। ਤੇ ਚਲੋ ਮੈਂ ਫੇਰ ਮਿਲਦੀ ਹਾਂ। ਸਹਿਜ ਆਹੀ ਕੱਪੜੇ ਪਾ ਲਾ, ਬਦਲ ਲਾ, ਆਹ ਕੱਪੜੇ ਪਾ ਲਾ, ਉੱਤੇ ਜੀ ਕੋਟ ਪਾ ਲਈ ਹੁਣ। ਦੀ ਰਹਿ ਗਈ, ਫਿਰ ਉਧਰ ਲਾਵਾਂਗੇ ਬੈੱਡ ਜਮੀ। ਲਓ ਜੀ, ਆਪਾਂ ਨੇ ਭਰੀਆਂ ਦਿੱਤੀਆਂ ਪਾ, ਦੋ ਪਾਤੀਆਂ, ਹਾਲੇ ਉਹ ਰਹਿੰਦੀ ਆ ਇੱਕ, ਢਾਈ ਕੁ ਹੋ ਗਈਆਂ, ਇੱਕ ਗੇੜਾ ਹੋਰ ਲਾਉਂਗੀ। ਤੇ ਮੈਂ ਸਹਿਜਪ੍ਰੀਤ ਨੂੰ ਕਰਤਾ ਫੋਨ, ਸਹਿਜਪ੍ਰੀਤ ਆਊਗਾ ਫਿਰ ਚੁਕਾ ਦੂਗਾ। ਦੇਖੋ ਸੂਰਜ ਇੱਥੇ ਪਹੁੰਚ ਗਿਆ। ਫਟਾਫਟ ਹੁਣ ਆਪਾਂ ਲੈ ਚੱਲੀਏ ਪੱਠੇ ਘਰੇ ਤੇ ਕੁਤਰ ਕੇ ਪਾ ਦਈਏ, ਉਸ ਤੋਂ ਬਾਅਦ ਜਦੋਂ ਧਾਰਾਂ ਟਾਈਮ ਹੋ ਜਾਣਾ। ਚਲ ਚੱਕਦਾ ਫਟਾਫਟ ਸਹਿਜ ਦੇ ਆਏ ਤੇ। ਜਸਕਰਨ ਆ ਜਾ। ਇਹ ਲਾ ਦੇ ਕੁੱਤੇ ਨੇ ਆਂਡਾ ਨਾ
ਬਚ ਗਿਆ, ਬਚ ਗਿਆ, ਹੈਗਾ ਹੈਗਾ।
ਜੈਕ ਨੇ ਖਾ ਜਾਣਾ।
ਕਿੱਥੇ ਰੱਖਾਂ?
ਇਸ ਬਾਲਟੀ 'ਚ ਮੈंने ਦਿੱਤਾ, ਕੱਲ ਦਾ ਵੀ ਰੱਖਿਆ ਹੋਇਆ ਇੱਕ।
ਹੁਣ ਤਾਂ ਆਂਡੇ ਬੱਤਖਾਂ ਜਿੱਦਾਂ ਦੇਣ ਲੱਗ ਗਏ।
ਹੂੰ
ਬੱਤਖਾਂ। ਹਾਂ ਹਾਂ ਮੰਮੀ, ਬੱਤਖਾਂ ਤੋਂ ਥੋੜੇ ਥੋੜੇ ਆਂਡੇ ਦਿੰਦੀਆਂ।
ਹੂੰ
ਬੱਤਖਾਂ ਤਾਂ ਐਡੇ ਹੁੰਦੇ ਦੇਖੀ ਹੈ।
ਕੱਢ ਵੀ ਲਓ। ਉਹ ਚਕਾਇਆ ਸੀ ਉਹ ਥੈਲਾ ਭਰ ਗਿਆ।
ਉਹਨਾਂ ਨੇ ਇੰਨਾ ਭਰਤਾ।
ਥੈਲਾ ਭਰ ਲਿਆ ਦੇਖੋ।
ਸਵੇਰੇ ਨੂੰ ਵਧੀਆ
ਜੈਕ ਚੱਲ ਉੱਧਰ।
ਆਂਡਾ ਨਿਕਲ ਚੱਕ ਤਾਂ ਦਿੱਤਾ ਮੈਂ। ਹਾਂ,
ਬਸ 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 ਬਸ।
ਇਹਨੂੰ ਪਾਪਾ ਨੇ ਦਿੰਦੇ ਨੇ। ਸ਼ਾਇਦ ਵੀ ਬਿਮਾਰ ਹੋ ਗਿਆ ਨਾ। ਮੈਂ ਘੱਟ ਭਰਿਆ ਕਰ, ਇੰਨਾ ਕੁ ਪਾਲਾ ਬਸ, ਥੋੜਾ ਬਹੁਤ ਪਾ।
ਘੱਟ ਪਰ ਫੇਰ ਗੇੜੇ ਲੱਗਣਗੇ ਆਪਣੇ।
ਤੋਂ ਗਏ ਦੂਜੇ ਕਾਰੀ ਮਾਰ ਮਸਾ ਚੱਕਿਆ ਗਿਆ। ਦੱਸ ਦੋ ਦਿਨ ਮੰਗੂ ਸੱਜ ਲਾਵਾਂਗੇ ਸ਼ਹਿਰ ਨੂੰ।
ਕਿਹਨੂੰ ਸਹਿ ਤਾਂ ਪੈ ਗਿਆ ਹੁਣ ਰਜਾਈ ਲਪੇਟ ਕੇ।
ਪਾਪਾ ਵੀ ਨਾਲ ਦੇ ਪੈਸੇ ਲਾਉਂਦੇ ਨੇ ਆਪਣੇ।
ਲੈ ਆਂਦੇ ਦਵਾਈ ਪਾਪਾ ਨੇ ਤਾਂ।
ਇਹਨੇ
ਇਹ ਲੈਣ ਨਹੀਂ ਦਿੰਦਾ।
ਹੈ
ਪਾਪਾ ਨੇ ਤਾਂ ਸਵੇਰੇ ਦੋ ਟੀਕੇ ਲਵਾਏ ਨੇ।
ਫਿਰ ਚਲੋ ਔਖਾ ਹੀ ਇਹ ਫਿਰ ਕਦੇ ਕਦੇ ਮੇਰਾ ਵੀ ਦੁੱਖ ਲੱਗ ਜਾਂਦਾ। ਉਹ ਇਹ ਤਾਂ ਦੂਰ ਹੋ ਕੇ ਪਿਆ ਰਹਿੰਦਾ, ਆਪਾਂ ਨੂੰ ਬਿਮਾਰ ਕਰਦੇ ਫਿਰ ਦੂਰ ਹੋ ਜਾਂਦਾ।
ਹੁਣ ਕਹਿੰਦਾ ਚੌਲ ਖਾਣੇ ਨੇ।
ਟੀਕੇ ਆਪਣੇ ਤੇ ਵੀ ਲੱਗਣਗੇ, ਕੀ ਪਤਾ ਚੋਰਾਂ ਨੂੰ ਬਿਮਾਰ ਹੋਇਆ ਹੋਵੇ ਇਹ।
ਕੱਲ ਨਹਾ ਕੇ ਨਹੀਂ ਗਿਆ ਉੱਤੇ ਨੂੰ, ਜਦ ਹਵਾ ਚੱਲਦੀ ਸੀ ਨਹਾ ਕੇ।
ਹਾਂ, ਪਰ ਹਵਾ ਲੱਗ ਪਾਪੇ ਨੂੰ ਵੀ।
ਪਾਪਾ ਵੀ ਉੱਥੇ ਬਹਿ ਗਏ ਤੇ ਅੱਗ ਮੂਹਰੇ। ਚੱਲ।
ਇਹ ਐਵੇਂ ਕਰੇ, ਕੱਪੜੇ ਥੱਲੇ ਪਾ ਜਾਵੇ ਆਪਦੇ, ਹਨਾ? ਨਾ ਕੇ ਕੱਪੜੇ ਥੱਲੇ ਮੈਂ ਪਾ ਜਾਂਦਾ, ਹਨਾ?
ਹਾਂ, ਮੈਂ ਕਿਹਾ ਨਹੀਂ, ਮੈਂ ਥੱਲੇ ਪਾ ਲਾ ਕੱਪੜੇ।
ਉਹ ਦਸਤਾਰ ਦਾ ਕੋਈ
ਹਾਂ
ਜੇਪਸੀ ਨਾਲ ਡੱਟ ਹੋਣਾ ਨਹੀਂ ਸੁੱਕਿਆ ਜੇ, ਹਨਾ?
ਹਾਂ,
ਫਿਰ ਸਾਰੇ ਪੈਸੇ ਵੱਧ ਲੱਗ ਜਾਣੇ ਆ।
ਉਹ ਤਾਂ ਬਹੁਤ ਲੈ ਜਾਂਦੇ ਆ, ਘੰਟੇ ਦਾ 1000 ਰੁਪਏ ਲੈਂਦੇ ਨੇ।
ਹੈਂ, ਦੇ ਲਾ, 8 ਘੰਟੇ ਦਾ ਕਿੰਨੇ ਲੈ ਜਾਣਗੇ, ਦੇਖ ਲਾ।
ਹਾਂ,
ਲਿਖਣਾ ਬਹੁਤ ਟਾਈਮ ਹੈ। ਉਹ ਮੇਰੇ ਸਾਲੇ ਕੋਟ ਖਾ ਗਿਆ, ਛੱਡ ਛੱਡ।
ਇਹ ਤਾਂ ਬਹੁਤ ਮਹਿੰਗਾ। ਹੈਲੋ ਮਲਾਈ ਦੇ ਕਹਿੰਦਾ ਸਹਿਜ ਬਿਮਾਰ ਹੋ ਗਿਆ।
ਟੰਗੜਾ ਉਹ ਕਾਪੀਰਾਈਟ ਤਾਂ ਨਹੀਂ ਆ ਗਈ?
ਤੂੰ ਗਾਉਣੇ ਵਾਲਾ।
ਨਹੀਂ, ਉਹ ਜਵਾਬ। ਆਪਾਂ ਕਿੰਨੇ ਡਰ ਗਏ ਸੀ ਨਾ ਜੇ ਸੱਪ ਆ ਗਿਆ ਸੀ। ਮੈਂ ਲੈ ਸੀ ਘਰ ਨੂੰ ਤੇ ਤੋਂ ਇੱਕ ਤੋਂ
ਹਾਂ, ਜਦੋਂ ਆਪਾਂ ਚੀਜ਼ ਦੇਖ ਲੈਂਦੇ ਉਦੋਂ ਡਰ ਲੱਗਦਾ ਹਨਾ, ਉਹ ਫਿਰ ਡਰ ਹਟ ਜਾਂਦਾ। ਐ ਕਰਦੇ ਸੀ ਦਿਖਦਾ। ਲਓ ਜੀ, ਆਪਣਾ ਨਿਬੜ ਗਿਆ ਕੰਮ ਸਾਰਾ ਪਸ਼ੂਆਂ ਦਾ, ਪਾਣੀ ਪਿਲਾਤਾ ਤੇ ਪਰਦੇ ਵਗੈਰਾ ਵੀ ਲਾਤੇ, ਬੰਦ ਕਰਤੇ ਹੁਣ ਸਾਰਾ ਇੱਧਰੋਂ। ਤੇ ਆਪਾਂ ਸਵੀਟੀ ਹੁਣ ਇੱਥੇ ਬੰਨਣ ਲੱਗ ਗਏ ਕੋਲੀ ਦੇ ਕੋਲ। ਇੱਥੇ ਹਵਾ ਨਹੀਂ ਲੱਗਦੀ ਹੈਗੀ, ਇੱਥੇ ਥੋੜ੍ਹੀ ਹਵਾ ਲੱਗਦੀ। ਤੇ ਕੱਲ੍ਹ ਵਾਲੇ ਪੱਠਿਆਂ ਦੇ ਵਿੱਚ ਜਿਹੜੇ ਸਵੇਰੇ ਪਾਉਣੇ ਨੇ ਤੂੜੀ ਰਲਾਤੀ, ਤੂੜੀ ਰਲਾ ਕੇ ਰੱਖਤੀ। ਤੇ ਇੱਧਰ ਬੰਨਤੀ ਆਪਣੀਆਂ ਬੱਕਰੀਆਂ ਤੇ ਕੱਟੀ ਅੰਦਰ। ਹਰਾ ਚਾਰਾ ਪਾਇਆ ਸੀ ਇਹਨਾਂ ਨੂੰ, ਗਿੰਨੀ ਘਾਹ ਜਿਹਾ, ਮੱਖਣ ਮਲਾਈ, ਤੇ ਕੁਛ ਖਾ ਲਿਆ, ਕੁਛ ਖੰਡਾ ਲਿਆ। ਬਸ ਇੱਦਾਂ ਹੀ ਕਰਦੀਆਂ ਨੇ ਇਹ ਬੱਕਰੀਆਂ, ਆਪੇ ਖਾਈ ਜਾਣਗੀਆਂ। ਤਸਲਾ ਆਪਾਂ ਇਹਨਾਂ ਦੇ ਕੋਲੋਂ ਚੱਕ ਦਾਂਗੇ, ਨਹੀਂ ਸਾਰੀ ਰਾਤ ਖੜਕਾਈ ਜਾਣਾ ਇਹਨਾਂ ਨੇ। ਬਸ ਇਹ ਕੰਮ ਨਿਬੜ ਗਿਆ, ਹੁਣ ਆਪਾਂ ਚੱਲਦੇ ਹਾਂ ਉੱਪਰ ਨੂੰ। ਉੱਪਰ ਜਾ ਕੇ ਦੇਖਦੇ ਹਾਂ ਹੁਣ ਵੀ ਸਾਹਿਬਪ੍ਰੀਤ ਹੁਣੀ ਸੁੱਤੇ ਪਏ ਨੇ ਕਿ ਜਾਗਦੇ ਨੇ। ਇੱਥੇ ਜਸਕਰਨ ਫਿਰਦਾ ਮੇਰੇ ਨਾਲ।
ਹੈਲੋ।
ਦੁਬਾਰਾ ਫੇਰ
ਹਾਂ।
ਮਾਰਦਾ ਇਹ ਸ਼ੇਲਾ, ਪਤਾ ਤੈਨੂੰ? ਸਿੰਗ ਬਹੁਤ ਭੈੜਾ ਮਾਰਦਾ ਇਹ ਜੇ ਇਹਨੂੰ ਛੇੜੇ। ਆ ਗਿਆ। ਸਿੰਗ ਬਹੁਤ ਤਿੱਖੇ ਨੇ ਦੇ, ਮਾਰੂ ਜਸਕਰਨ ਨਾ ਪੁੱਤ ਛੇੜ, ਮਾਰਦਾ ਬਹੁਤ ਭੈੜਾ ਇਹ। ਹੁਣ ਤਾਂ ਟੈਟ ਬੰਨਿਆ ਹੋਇਆ ਉੱਥੇ, ਜਦ ਵਿਹੜੇ 'ਚ ਖੜਾ ਹੁੰਦਾ ਫੇਰ ਪਤਾ ਲੱਗਦਾ ਕਿਵੇਂ ਭੱਜ ਕੇ ਆਉਂਦਾ ਇਹ।
ਉਧਰ ਮੇਰੀ ਲੱਤਾਂ ਮਾਰਨੇ ਵਿੱਚ।
ਮੈਂ ਤਾਂ ਬਹੁਤ ਔਖਾ ਖੋਲਦੀ ਆ ਇਹਨੂੰ।
ਮੈਂ ਤੁਰਿਆ ਜਾਂਦਾ ਸੀ, ਮੈਂ ਲੱਤਾਂ ਮਾਰਨੀ ਢੋਈ ਦੇ।
ਇਹੀ ਮਾਰਦਾ ਇਹ।
ਵਿੱਚ ਨਾ ਪੈਣਾ।
ਚੁੰਨੂ ਮੁੰਨੂ ਆਪਣੇ।
ਖਾਰੇ ਕਰਦਾ ਦੇਖੀ ਸਿੰਘਾਂ ਨਾਲ।
ਬਹੁਤ ਤਿੱਖੇ ਸਿੰਗ ਨੇ। ਚਲੋ ਆਪਾਂ ਚੱਲਦੇ ਹਾਂ ਹੁਣ ਉੱਤੇ ਨੂੰ। ਉੱਤੇ ਪਿਆ ਬਾਬਾ।
ਇੱਥੇ ਪਿਆ ਸਹਿਜਪ੍ਰੀਤ, ਦੋ ਕੰਬਲ ਲਈ ਪਿਆ, ਰਜਾਈ ਸਾਈਡ ਤੇ ਰੱਖੀ ਪਈ ਹੈ।
ਨਾ।
ਸੁੱਤਾ ਪਿਆ।
ਮੰਮੀ।
ਬੁਖਾਰ, ਦਵਾਈ ਲੈ ਕੇ ਸੌਂ ਗਿਆ ਤੀ। ਆ ਚਾਹ ਦੇ ਕੇ ਗਈ ਸੀ, ਪੀਤੀ ਨਹੀਂ ਹੈ। ਤੂੰ ਕੀ ਤੂੰ ਫਲਾਉਣ ਲੱਗਿਆ ਹੁਣ? ਚੱਲ ਲਾ ਦੇ। ਲਓ ਜੀ, ਸਹਿਜਪ੍ਰੀਤ ਤਾਂ ਪਿਆ ਸੁੱਤਾ ਤੇ ਇਹ ਮੈਨੂੰ ਕਹਿ ਕੇ ਸੁੱਤਾ ਸੀਗਾ, ਕਹਿੰਦਾ ਮੰਮੀ ਮੈਂ ਰੋਟੀ ਨਹੀਂ ਖਾਣੀ ਹੈਗੀ, ਵੀ ਮੈਨੂੰ ਚੌਲੇ ਬਣਾ ਦੀ, ਜੇ ਖਾਣੇ ਹੋਏ ਮਾੜੇ ਮੋਟੇ ਖਾ ਲੂੰਗਾ। ਕਹਿੰਦਾ ਤੀ ਵੈਸੇ ਤਾਂ ਮੈਨੂੰ ਘਬਰਾਹਟ ਜਿਹੀ ਹੋ ਰਹੀ ਹੈ, ਵੀ ਮੈਂ ਰੋਟੀ ਤਾਂ ਖਾਣੀ ਨਹੀਂ, ਵੀ ਚੌਲ ਵੀ ਸ਼ਾਇਦ ਹੀ ਖਾਵਾਂ, ਪਰ ਬਣਾ ਦੀ। ਮੈਂ ਕਿਹਾ ਚਲੋ ਮੈਂ ਬਣਾ ਦੂੰਗੀ। ਫਿਰ ਇਹਦੇ ਪਾਪੇ ਨੇ ਵੀ ਨਹੀਂ ਰੋਟੀ ਖਾਣੀ ਹੈਗੀ। ਹੁਣ ਆਪਾਂ ਨਾ ਹੈ ਜਸਕਰਨ ਚੌਲੇ ਬਣਾ ਲੈਂਦੇ ਹਾਂ, ਹਨਾ?
ਕਿਉਂ?
ਚੌਲ ਉਬਾਲ ਲੈਂਦੇ ਥੋੜ੍ਹੇ ਜਿਹੇ, ਫੂਕ ਕੇ ਦਾਲ ਪਾ ਕੇ ਖਾ ਲਿਓ, ਹਨਾ? ਹੁਣ ਇਹਨਾਂ ਨੂੰ ਚੌਲ ਬਣਾ ਕੇ ਦਊਂਗੀ ਮੈਂ।
ਇਹ ਸੁੱਤੇ ਹੀ ਪਿਆ ਹੋਣਾ ਸਕੂਲੇ ਦਾ, ਕਿੱਥੇ ਉੱਠਿਆ ਹੋਣਾ।
ਸਕੂਲੇ ਸਿਰ ਦੁਖਦਾ ਸੀ, ਉੱਥੇ ਬੈਠਾ ਰਿਹਾ।
ਕੰਮ ਹੀ ਨਹੀਂ ਹੋਇਆ ਹੋਣਾ ਤਾਂ।
ਹੋਇਆ ਹੀ ਨਹੀਂ ਕਹਿੰਦਾ ਅੱਜ। ਮੈਂ ਕਿਹਾ ਤੂੰ ਛੁੱਟੀ ਲੈ ਕੇ ਆ ਜਾਂਦਾ, ਕਹਿੰਦਾ ਮੈਡਮ ਹੈ ਨਹੀਂ ਸੀਗੀ, ਜਿਹੜੀ ਇਹਦੇ ਇੰਚਾਰਜ ਆ ਉਹ ਹੈ ਨਹੀਂ ਸੀਗੀ।
ਚਲੋ ਉੱਠ, ਵੈਸੇ ਰੋਟੀ ਖਾਣੀ ਹੈ ਤਾਂ।
ਨਹੀਂ, ਇਹ ਚੌਲ ਮੰਗੇ ਤੇ ਚੌਲ ਖਾਊਗਾ ਇਹ।
ਚਲ ਫਿਰ ਚੋਲ ਲਾ।
ਰਾਤ ਹੋ ਗਈ।
ਹਾਂ, ਰਾਤ ਹੋ ਗਈ।
ਇਧਰ ਉਹ ਵਰਦੀ ਜੀ ਪੈ ਗਿਆ।
ਵਰਦੀ 'ਚ ਸੌਂ ਗਿਆ, ਇੱਕਣੇ ਇੱਕਣੇ ਪੱਠੇ ਚਕਾਇਆ ਹੈ। ਆਖ ਵਰਦੀ ਵੀ ਨਹੀਂ ਖੋਲੀ ਹੈਗੀ ਇਹਨੇ। ਟਾਈਮ ਹੋ ਗਿਆ 6:15, 6:15 ਹੋ ਗਏ।
6।
ਰੋਟੀ ਲਾਉਣੀ ਤਾਂ ਪੈਣੀ ਹੈ ਥੋੜ੍ਹੀ ਜਿਹੀ। ਉਹਨਾਂ ਨੂੰ ਨਹੀਂ ਪਾਉਣੀ ਕਤੂਰਿਆਂ ਨੂੰ, ਜੈਕ ਤੇ ਸਵੀਟੀ ਨੂੰ, ਹਾਂ ਉਹਨਾਂ ਨੂੰ ਵੀ ਪਾਉਣੀ ਆ।
ਬਹੁਤ ਟਾਈਮ ਹੋ ਗਿਆ। ਸੱਚ ਇਹਨੂੰ ਤਾਂ ਪਤਾ ਨੀ ਲੱਗਿਆ ਕਦ ਦਿਨ ਹੋ ਗਿਆ ਰਾਤ।
ਮੰਮੀ ਗਰਾਊਂਡ ਜਾ ਆਇਆ ਸੀ।
ਕੌਣ? ਹਾਂ ਹੈ, ਹਾਂ ਆਏ ਸੀ ਗਰਾਊਂਡ 'ਚ। ਹੁਣ ਕਿਵੇਂ ਬੁਖਾਰ? ਹੂੰ।
ਜਾਇਆ ਜਾ ਕੇ ਹੁਣ ਮਾੜੀ ਹਨਾ ਮੰਮੀ।
ਸਿਰ ਦੁਖਦਾ?
ਖੇਡਦੇ ਨੇ, ਖੇਡਦੇ ਨੇ।
ਇਹਨੇ
ਜਾ ਕੇ ਨਾ ਜਾਇਆ ਮਾੜੀ ਪੂਰੀ ਪੂਰੀ ਲਾ ਕੇ।
ਇਹਨੇ ਕੀ ਕਰਨਾ ਉੱਥੇ?
ਕੋਟ ਬਣੀ ਕੇ ਮਾੜਾ।
ਨਾ ਕੰਮ ਪਤਾ ਲੱਗਦਾ ਉਹਨੂੰ, ਬੁਖਾਰ ਤਾਂ ਹੈਗਾ।
ਤੇ ਜਾਊਗਾ। ਕੋਟ ਕੋਟ ਪਾ ਕੇ ਚੱਲ ਜਾਵੇ।
ਤੇ ਚਲੋ ਜੀ, ਹੁਣ ਆਪਾਂ ਵੀਡੀਓ the and we ਇੱਥੇ ਹੀ ਕਰਦੇ ਹਾਂ। ਤੇ ਜੇਕਰ ਤੁਹਾਨੂੰ ਬਲੌਗ ਪਸੰਦ ਆਇਆ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰਬੱਤੀ ਲੈ ਕੇ ਆ ਗਿਆ। ਤੇ ਇਹ ਸਾਡਾ ਮੁੰਡਾ ਬਹੁਤ ਅਗਰਬੱਤੀਆਂ ਲਾਉਂਦਾ, ਪਤਾ ਨਹੀਂ ਸਾਜਰੇ ਸਵੇਰੇ ਸਾਜਰੇ ਉੱਠ ਕੇ ਵੀ ਲਾ ਜਾਂਦਾ, ਇਸ ਵੇਲੇ ਵੀ। ਚਲੋ ਜੀ, ਆਪਾਂ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ, ਸਤਿ ਸ਼੍ਰੀ ਅਕਾਲ ਜੀ।